ਹਾਂਜੀ ਯਾਰ, ਕੀ ਹਾਲ ਚਾਲ ਆ ਸਾਰੇ ਦੋਸਤਾਂ ਮਿੱਤਰਾਂ? ਉਮੀਦ ਕਰਦੇ ਵੀ ਠੀਕ ਠਾਕ ਹੋ, ਤੁਹਾਡੇ ਜਾਨਵਰ ਵੀ ਸੈੱਟ ਵੈਟ ਹੋਣਗੇ। ਤੇ ਲਓ ਵੀ ਮਿੱਤਰੋ, ਪੌਣੇ ਮਹੀਨੇ ਬਾਅਦ ਅੱਜ ਮੈਂ ਵੀਡੀਓ ਬਣਾਉਣ ਲੱਗਿਆ, ਕਿਉਂਕਿ ਤੁਹਾਨੂੰ ਪਤਾ ਅੱਗੇ ਤਾਂ ਵੀਡੀਓ ਫਾਦਰ ਸਾਹਿਬ ਦੀ ਡੈਥ ਕਰਕੇ ਹਨਾ ਨੁੰਨਾ ਬਾਈ ਵਿੱਚ ਦੀ ਬਣਾ ਦਿੰਦਾ ਸੀਗਾ, ਉਹੀ ਅਪਲੋਡ ਕਰ ਦਿੰਦਾ ਹੁੰਦਾ ਸੀਗਾ। ਤੇ ਬਾਈ ਦਿਖਾਉਂਦੇ ਅੱਜ ਤੁਹਾਨੂੰ ਜਾਨਵਰ, ਕਰਦੇ ਆਂ ਗੱਲਬਾਤ। ਹੁਣ ਤਾਂ ਯਾਰ ਗੱਲਬਾਤ ਕਿੱਥੇ ਬਾਈ, ਤੁਹਾਨੂੰ ਪਤਾ ਹੀ ਹੈ ਜ਼ਿੰਦਗੀ 'ਚ ਹਨਾ ਨਾ ਪੂਰਾ ਹੋਣ ਵਾਲਾ ਘਾਟਾ ਪੈ ਗਿਆ। ਤੇ ਪਹਿਲਾਂ ਤਾਂ ਮੁਰਗੀਆਂ ਛੱਡ ਦਿੰਨੇ ਆ ਆਪਾਂ। ਆ ਲਓ, ਆਜੋ ਆਜੋ ਆਜੋ। ਤੇ ਇਹ ਵੀ ਬਾਈ ਠੀਕ ਆ, ਤੰਦਰੁਸਤ ਆ, ਵਿੱਚ ਦੀ ਦਾਣੇ ਦੂਣੇ ਇਹ ਪਾ ਦਿੰਦੇ ਹੁੰਦੇ ਸੀਗੇ, ਠੀਕ ਹੈ ਜੀ। ਘਰ ਦੇ ਛੱਡ ਦਿੰਦੇ ਸੀ ਕਿਤੇ ਆਪਣੇ ਹਨਾ ਰਿਸ਼ਤੇਦਾਰ ਆਏ ਸੀ, ਉਹ ਖੋਲ ਦਿੰਦੇ ਸੀ। ਚੱਲ ਚੱਲ ਉੱਧਰ ਹੀ ਚੱਲ। ਤੇ ਟਰੇਆਂ ਲੈ ਕੇ ਚੱਲਦੇ ਆ, ਨਾਲੇ ਤੁਹਾਨੂੰ ਮਾਮਟੀ ਵਾਲੇ ਜਾਨਵਰ ਦਿਖਾਉਣਾ ਮੈਂ। ਚਲੋ ਚਲੋ ਉੱਧਰ ਚੱਲ। ਤੇ ਇੱਥੇ ਬਾਈ ਦੋ ਬੱਚੇ ਆ, ਪਤਾ ਨਹੀਂ ਤੁਹਾਨੂੰ ਨੇ ਦਿਖਾਏ ਆ ਪਤਾ ਨਹੀਂ ਨਹੀਂ। ਆਹ ਦੇਖ ਲਓ, ਇੱਕ ਤਾਂ ਬੱਚਾ ਆ ਬੈਠਾ ਬਾਰੀ 'ਚ, ਇੱਕ ਆ ਰਿਹਾ, ਇੱਕੋ ਜਿਹੇ ਆ ਦੋਨੇ, ਠੀਕ ਆ ਬਾਈ। ਤੇ ਉਸ ਤੋਂ ਬਾਅਦ ਇਹਨਾਂ ਨੂੰ ਪਾਲਦੀਆਂ ਪਤਾ ਤਿੰਨ ਕਬੂਤਰੀਆਂ, ਇੱਕ ਆ ਬੈਠੀ ਚਿੱਟੀਆਂ ਦੀ, ਇੱਕ ਭੂਰੀ ਤੇ ਇੱਕ ਉਹ ਮਗਰ ਸ਼ਾਹ ਅੱਖੀ ਵਿਚਾਲੇ ਬੈਠੀ ਆ ਦੇ ਆਹ, ਠੀਕ ਆ ਬਾਈ। ਤੇ ਪਾਣੀ ਪੂਣੀ ਇਹਨਾਂ ਨੂੰ ਪਾਉਣ ਵਾਲਾ ਵਾ, ਪਾ ਦਿੰਨੇ ਆ ਆਪਾਂ। ਨੁੰਨਾ ਬਾਈ ਆਇਆ ਸੀਗਾ ਮੇਰੇ ਹਿਸਾਬ ਨਾਲ, ਮੈਂ ਯਾਰ ਲਾਂਭ ਜਾ ਕੇ ਆਇਆ। ਤੇ ਲੰਡੇ ਤੂੰ ਬੱਚੇ ਕੱਢ ਲਏ ਬਸ ਐਂ ਦਿਖਾ ਵੀ। ਤੇ ਨਹੀਂ ਬਈ ਹਜੇ ਨਹੀਂ ਲੰਡੇ ਨੇ ਕੱਢੇ ਬੱਚੇ, ਕੱਢ ਦੂਗਾ ਚੱਲ ਕੋਈ ਨਹੀਂ। ਪਾਣੀ ਇਹਨਾਂ ਦਾ ਵੀ ਬਦਲ ਦਈਏ। ਨਾ ਨਾ ਨਾ, ਚਲੋ ਬਾਹਰ ਚਲੋ। ਲਓ ਜੀ। ਤੇ ਬਾਈ ਆਹ ਜਾਨਵਰ ਸਾਰੇ ਇੱਥੇ ਹੀ ਛੱਡੇ ਹੋਏ ਆਪਣੇ, ਦੋ ਪੱਠੇ, ਦੋ kabutar, ਇੱਕ ਆਪਣਾ ਗੁਲਾਬੋ ਲਾਲ ਸਰੀ ਤੇ ਇੱਕ ਅਰਤੀ। ਉਹ ਬਈ ਛੋਟੇ ਖੁੱਡੇ 'ਚ ਕਾਨੂੰਨਾਂ ਕਹਿੰਦਾ ਪਾਣੀ ਚੱਲ ਗਿਆ ਸੀ, ਤਾਂ ਹੀ ਉਹਨੇ ਲਿਆ ਕੇ ਇੱਥੇ ਛ- ਛੱਡ ਤੇ ਫਿਰ। ਠੀਕ ਆ, ਹੁਣ ਆਪਾਂ ਇਹਨਾਂ ਨੂੰ ਪਹਿਲਾਂ ਦਾਣੇ ਪਾ ਦਈਏ। ਤੇ ਇੱਕ ਬਾਈ ਸਰੋਂ ਲੈ ਕੇ ਆਉਣ ਵਾਲੀ ਆ, ਉਹ ਨੁੰਨੇ ਨੂੰ ਫੋਨ ਲਾਉਂਦੇ ਆ, ਆਪਾਂ ਚੱਲਦੇ ਆ, ਵਲੌਗ ਦੇ ਵਿੱਚ ਹੀ ਤੁਹਾਨੂੰ ਦਿਖਾਉਂਦੇ ਆ, ਲੈ ਆਉਂਦੇ ਆ। ਆਹ ਪਏ ਆ ਦਾਣੇ, ਆਹ ਛੋਲੇ। ਅੱਛਾ ਅੱਗੇ ਬਈ ਨੁੰਨਾ ਹੀ ਪਾਉਂਦਾ ਦਾਣੇ, ਉਹਨੂੰ ਹੀ ਪਤਾ ਸਾਰਾ ਸਿਸਟਮ। ਚਲੋ ਵਧੀਆ ਯਾਰ, ਜਿੰਨੀ ਵੀ ਕੇਅਰ ਕਰਦਾ ਇਹਦਾ, ਮੈਨੂੰ ਜਮਾਂ ਨਹੀਂ ਲੋੜ ਪਈ, ਸਾਰਾ ਉਹੀ ਦੇਖਦਾ ਜੀ ਜਾਨਵਰਾਂ ਦਾ। ਇਹ ਸਾਰਿਆਂ ਨੂੰ ਪਹਿਲਾਂ ਆਪਾਂ ਇਹਨਾਂ ਨੂੰ ਰੱਖ ਦਿੰਨੇ ਆ, ਤਾਂ ਫਿਰ ਬੱਚਿਆਂ ਵਾਲਿਆਂ ਨੂੰ ਫੇਰ ਪਾ ਦਾਂਗੇ। ਆ ਲਓ ਖਾ ਲਓ ਵੀ, ਆ ਆ ਆ ਆ। ਹੁਣ ਬਦਲ ਦਿੰਨੇ ਆਪਾਂ ਪਾਣੀ।
ਚਲੋ ਤਿੰਨੇ ਕੱਪ ਭਰ ਲਏ ਅੱਗੇ ਤੋਂ। ਹਾਂ ਹਾਂ ਫਿਰਦੀਆਂ ਰਹੋ। ਤੇ ਬਾਈ ਦਿਨ ਵੀ ਅੱਜ ਕੱਚਾ ਜਿਹਾ ਯਾਰ, ਹੋਰ ਹੀ ਜੀ ਦਿਨ। ਇਹ ਛਤਰੀ ਜਾਲ ਆਪਣੇ ਲੱਗੇ ਤਾਂ ਵੀ ਚੱਲ ਕੇ ਤੇ ਹੁੰਨੇ ਤੁਹਾਨੂੰ। ਲਓ ਬਈ ਭਰ ਲਏ ਆਪਾਂ। ਚਲੋ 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 ਉਧਰ ਬਾਹਰ ਚਲੋ। ਇਹ ਆਪਾਂ ਰੱਖ ਦਿੰਨੇ ਆ ਸਾਰਿਆਂ ਕੋਲੇ ਪਾਣੀ। ਆ ਲਓ। ਤੇ ਬਾਈ ਹੁਣ ਮੈਂ ਕੋਸ਼ਿਸ਼ ਕਰਿਆ ਕਰੂੰਗਾ ਹਰ ਰੋਜ਼ ਬਣਾਉਣ ਦੀ ਵਲੌਗ। ਵਲੌਗ ਨਹੀਂ ਆਪਾਂ ਬੰਦ ਕਰਦੇ ਤੇ ਨਾ ਹੀ ਆਪਾਂ ਕਬੂਤਰ ਛੱਡਦੇ, ਕਿਉਂਕਿ ਬੰਦੇ ਦਾ ਨਾ ਧਿਆਨ ਯਾਰ ਫਿਰ ਜੇ ਕਬੂਤਰ ਛੱਡ ਤੇ ਹੋਰ ਹੀ ਕੰਮਾਂ 'ਚ ਉਲਝਿਆ ਰਹਿੰਦਾ। ਆਹ ਲਓ ਸੱਚ ਲੰਡਿਆਂ ਨੂੰ ਵੀ ਦਾਣੇ ਰੱਖ ਲਈਏ। ਤੇ ਆਹ ਆਪਾਂ ਜਿਹੜਾ ਪਾਣੀ ਬਚ ਗਿਆ ਇਹ ਰੱਖ ਦਿੰਦੇ ਆ ਇਹਨਾਂ ਕੋਲ। ਆ ਲਓ ਠੀਕ ਹੈ ਬਾਈ, ਲਾ ਦਈਏ ਹੁਣ ਇਹਨਾਂ ਨੂੰ ਲੋਕ। ਤੇ ਇਹ 'ਚ ਪਾ ਕੇ ਦਾਣਿਆਂ ਦੀ ਇੱਕ ਮਿੰਟ। ਆ ਲਓ ਚੱਕੋ ਜੀ, ਇਹ ਰੱਖ ਦਈਏ ਬਾਈ ਆਪਾਂ ਲੰਡੇ ਬਣਾ ਕੇ। ਸਾਰਾ ਵਲੋਗ ਇੱਥੇ ਹੀ ਨਾ ਨਿਪਟ ਜੇ। ਚਲੋ ਚੱਲ ਗਏ ਹੁਣ ਟਰੇਆਂ ਵੱਡੀਆਂ ਪਈਆਂ ਇੱਧਰ। ਤੇ ਬਾਕੀ ਬਾਈ ਮਾਮਟੀ ਦੀ ਵੀ ਸਫਾਈ ਆ ਤੇ ਕੀਤੀ ਵੀ ਆ, ਬਾਹਲੀ ਗੰਦੀ ਸੀਗੀ ਯਾਰ, ਧੋਤੀ ਵੀ ਆ ਇਹਨਾਂ ਦੇ ਕੋਈ। ਲਫਾ ਸਾਈਡ ਤੇ ਕੱਢ ਦਈਏ, ਚੰਗੀ ਸਫਾਈ ਕੀਤੀ ਵੀ ਆ। ਤੇ ਚਲੋ ਹੁਣ ਤਾਂ ਲੈ ਕੇ ਚੱਲਦੇ ਹਾਂ ਆਪਾਂ। ਇਹਨਾਂ ਨੂੰ ਵੀ ਥੋੜ੍ਹੇ ਦਾਣੇ ਪਾ ਦਈਏ, ਮੇਰੇ ਮਗਰ ਮਗਰ ਫਿਰਦੇ, ਕਿਉਂਕਿ ਇੱਥੇ ਕੋਠੇ ਦੀ ਕੀਤੀ ਆ ਸਫਾਈ। ਕੁਛ ਹੈ ਨਹੀਂ ਖਾਣ ਨੂੰ। ਖਾ ਲਓ ਖਾ ਲਓ ਖਾ ਲਓ ਖਾ ਲਓ ਖਾ ਲਓ। ਪਾਣੀ ਇਹਨਾਂ ਕੋਲ ਹੈਗਾ ਵਾ ਤੇ ਠੰਡਾ ਹੀ ਆ ਪਾਣੀ। ਤੇ ਮੁਰਗੀਆਂ ਮਰਗੀਆਂ ਮੁਰਗੇ ਹੋਰ ਲਿਆਵਾਂਗੇ ਬਾਈ ਜਦੋਂ ਟਾਈਮ ਲੱਗੂਗਾ। ਹੁਣ ਤੁਹਾਨੂੰ ਪਤਾ ਹਨਾ, ਕਿਉਂਕਿ ਸਾਰੀ ਜ਼ਿੰਮੇਵਾਰੀ ਯਾਰ ਘਰ ਦੀ ਹੁਣ ਮੇਰੇ ਹਵਾਲੇ ਹੀ ਆ। ਚਲੋ ਹੁਣ ਟਰੇਆਂ ਲੈ ਕੇ ਚੱਲੇ ਗਏ। ਉਹ ਵੇ ਰੋਸ਼ਨਦਾਨਾਂ 'ਚ ਬੈਠੇ ਵਿਚਾਰੇ ਉਡੀਕੀ ਜਾਂਦੇ ਆ। ਲਓ ਵੀ ਟਰੇਆਂ ਲੈ ਕੇ ਆਪਾਂ ਪਹੁੰਚ ਗਏ ਉੱਪਰ। ਰੁਕ ਜਾਓ ਰੁਕ ਜਾਓ ਰੁਕ ਜਾਓ। ਆਹ ਲਓ ਵੀ ਪਾਣੀ ਪੂਣੀ ਦਾ ਵੀ ਰੱਖਿਆ ਹੋਇਆ ਭਰ ਕੇ। ਬਾਕੀ ਆਂਡੇ ਉਂਡੇ ਧਰੇ ਆ, ਹੋ ਬੱਚੇ ਆ ਸਾਹਮਣੇ ਦੋ, ਉਹ ਕੋਰਨੇ 'ਚ ਖਾ ਲਓ ਵੀ। ਵਾਹਵਾ ਟਾਈਮ ਬਾਅਦ ਵੇਖਣ ਲੱਗਿਆ ਬਾਈ ਕਬੂਤਰ ਅੱਜ। ਚਲੋ ਉਧਰ ਵੀ ਰੱਖ ਦਈਏ, ਫੇਰ ਕਰਦੇ ਬਾਈ ਗੱਲਬਾਤ ਤੁਹਾਡੇ ਨਾਲ। ਥੱਲੇ ਹੋ ਜਾ, ਥੱਲੇ ਥੱਲੇ ਆ ਰਹੇ ਬਾਈ ਸਾਰੇ ਬੱਚੇ।
ਕੁੱਜੀਆਂ ਹੀ ਗਲਤ ਰੱਖੀਆਂ ਹੋਈਆਂ ਉਹਨਾਂ ਨੇ, ਚਲੋ ਕੋਈ ਨਹੀਂ। ਆ ਰਹੇ ਬਈ ਨਿੱਕੇ ਨਿੱਕੇ ਬੱਚੇ ਆ ਰਹੇ ਇੱਧਰ, ਤੇ ਕੁਛ ਆਵੇ ਸਾਹਮਣੇ ਖਾਈ ਜਾਂਦੇ ਆ। ਖਾ ਲਓ ਖਾ ਲਓ ਖਾ ਲਓ ਖਾ ਲਓ। ਉਹਦੇ ਵਿੱਚ ਵੜ ਕੇ ਕਈ ਖਾਈ ਜਾਂਦੇ ਟਰੇ ਦੇ, ਖਾ ਲੈਣ ਦੋ, ਚਲੋ ਕੋਈ ਚੱਕਰ ਨਹੀਂ, ਆਪੇ ਨਾਲ ਟ੍ਰੇਨਡ ਹੋ ਜਾਣਗੇ। ਲਾ ਦਈਏ ਬਈ। ਤੇ ਬਾਕੀ ਜਾਲ ਛਤਰੀ ਆਵੇ ਲਾ ਕੇ ਰੱਖਿਆ ਹੋਇਆ, ਉਹਨਾਂ ਵਿੱਚ ਦੀ ਜਾਲ ਚ ਪਾ ਦਿੰਦਾ ਹੁੰਦਾ, ਕੱਢ ਵੀ ਦਿੰਦਾ ਹੁੰਦਾ। ਘੱਟ ਨਹੀਂ ਇੱਧਰ ਬਿਠਾਏ ਵੇ ਆ। ਆਹ ਦੇ ਇੱਕ ਕਾਲਾ ਜਿਹਾ ਬੈਠਾ ਛਤਰੀ ਦੇ, ਇੱਧਰ ਵੀ ਬੈਠੇ ਜਾਲ ਚ ਆਦੇ। ਠੀਕ ਆ ਬਈ। ਤੇ ਬਾਕੀ ਬਈ ਤੁਸੀਂ ਨਾ ਇੱਕ ਸਾਰੇ ਜਣੇ ਅਰਦਾਸ ਕਰਿਓ ਵੀ ਮੇਰੀ ਮਾਤਾ ਠੀਕ ਰਵੇ ਹੁਣ, ਵੀ ਰੱਬ ਉਹਨੂੰ ਹੌਸਲਾ ਦੇਵੇ। ਤੇ ਬਾਕੀ ਬਈ ਅਸੀਂ ਵੀ ਨਾਲ ਹੈਗੇ ਆਂ ਤਾਂ ਤੁਸੀਂ ਵੀ ਅਰਦਾਸ ਕਰਿਓ ਯਾਰ ਵੀ ਮੇਰੀ ਮੰਮੀ ਹੁਣ ਠੀਕ ਰਵੇ। ਮਾਂ ਪਿਓ ਨਹੀਂ ਹੁੰਦਾ ਬਈ, ਹੁਣ ਤੁਹਾਨੂੰ ਪਤਾ ਹੀ ਆ ਡੈਡੀ ਬਿਨਾਂ ਤਾਂ ਯਾਰ ਔਖਾ ਹਨਾ। ਤੇ ਵਲੌਗ ਬਈ ਹੁਣ ਜਦੋਂ ਵੀ ਟਾਈਮ ਲੱਗੇ ਕਰੂ ਬਾਈ ਦੀ, ਮੇਰਾ ਇੱਕ ਦਿਨ ਹੋ ਸਕਦਾ ਮਿਸ ਹੋ ਜਾਇਆ ਕਰੇ, ਲਗਭਗ ਮੈਂ ਸਾਰੇ ਦਿਨ ਬਣਾਇਆ ਕਰੂੰਗਾ। ਠੀਕ ਹੈ ਜੀ। ਤੇ ਬਾਕੀ ਵੀਡੀਓ ਬਾਹਲੀ ਲੰਬੀ ਨਹੀਂ ਕਰਦੇ ਹੁਣ ਤਾਂ ਯਾਰ, ਜਿਹੜੀਆਂ ਗੱਲਾਂ ਅੱਗੇ ਆ ਜਾਂਦੀਆਂ ਸੀ ਹੁਣ ਤਾਂ ਭੁੱਲ ਗਈਆਂ ਬਾਈ। ਆਹ ਲੱਗਿਆ ਰਹਿਣ ਦਿੰਨੇ ਆਪਾਂ ਹੀ ਸਾਰਾ ਸਿਸਟਮ। ਠੀਕ ਆ ਬਾਈ, ਫਿਰ ਓਕੇ ਬਾਈ।